ਹਾਂਜੀ ਬਰਨਾਲਾ ਵਾਲਿਓ, ਅੱਜ ਵਪਾਰੀ ਭਰਾਵਾਂ ਲਈ ਲੈ ਕੇ ਪਹੁੰਚੇ ਇੱਕ ਬਹੁਤ ਵਧੀਆ ਪ੍ਰੋਜੈਕਟ, ਜਿੱਥੇ ਵਪਾਰੀ ਭਰਾ ਆਪਣਾ ਨਵਾਂ ਕੰਮ ਕਰਦਾ ਸ਼ੁਰੂ ਕਰ ਹੀ ਸਕਦੇ ਨੇ। ਇਸ ਦੇ ਨਾਲ ਨਾਲ ਜੇਕਰ ਕੋਈ ਉਹਨਾਂ ਦਾ ਪੁਰਾਣਾ ਕੰਮ ਕਰ ਰਿਹਾ, ਉਹਦੀ ਕੋਈ ਬ੍ਰਾਂਚ ਖੋਲ੍ਹਣਾ ਚਾਹੁੰਦੇ ਨੇ, ਕੋਈ ਫਰੈਂਚਾਈਜ਼ੀ ਖੋਲ੍ਹਣਾ ਚਾਹੁੰਦੇ ਨੇ, ਉਸ ਦੇ ਲਈ ਵੀ ਲੋਕੇਸ਼ਨ ਢੁਕਵੀਂ ਹੋਵੇਗੀ। ਇਸ ਦੇ ਨਾਲ ਨਾਲ ਜੇਕਰ ਤੁਸੀਂ ਕੋਈ ਕਮਰਸ਼ੀਅਲ ਏਰੀਆ ਚਾਹੁੰਦੇ ਹੋ ਤੇ ਚਾਹੁੰਦੇ ਹੋ ਕਿ ਆਪਣਾ ਕੋਈ ਦਫ਼ਤਰ ਬਣਾਉਣਾ ਚਾਹੁੰਦੇ ਹੋ, ਕਮਰਸ਼ੀਅਲ ਏਰੀਆ ਭਾਲ ਰਹੇ ਹੋ, ਤਾਂ ਅੱਜ ਅਸੀਂ ਤੁਹਾਡੇ ਲੈ ਕੇ ਪਹੁੰਚੇ ਇੱਕ ਇਹੋ ਜਿਹੀ ਜਗ੍ਹਾ ਜੋ ਤੁਹਾਡੇ ਵਪਾਰ ਲਈ ਢੁਕਵੀਂ ਵੀ ਹੋਵੇਗੀ ਅਤੇ ਫਾਇਦੇਮੰਦ ਵੀ ਹੋਵੇਗੀ। ਜੀ ਹਾਂ, ਬਿਲਕੁਲ ਸਹੀ ਸੁਣਿਆ, ਅਸੀਂ ਪਹੁੰਚੇ ਹਾਂ ਬਰਨਾਲਾ ਬਾਜਾਖਾਨਾ ਰੋਡ, ਸੂਦ ਅਤੇ ਆਰਤੀ ਪੈਲਸ ਵਾਲੀ ਲੋਕੇਸ਼ਨ ਦੇ ਉੱਤੇ, ਜਿੱਥੇ ਗੋਵਰਧਨ ਸਿਟੀ ਬਣੀ ਹੈ ਤੇ ਉਸ ਦੇ ਬਾਹਰ ਬਿਲਕੁਲ ਕਮਰਸ਼ੀਅਲ ਕੰਪਲੈਕਸ ਬਣਿਆ ਹੋਇਆ ਹੈਗਾ, ਜਿੱਥੇ ਤੁਹਾਨੂੰ ਸੋਲਾਂ ਬਾਈ ਪਚਵੰਜਾ ਦਾ ਜਿਹੜਾ ਇਹ ਪੋਰਸ਼ਨ ਹੈ ਕਮਰਸ਼ੀਅਲ, ਉਹ ਤੁਹਾਨੂੰ ਮਿਲਣ ਵਾਲਾ। ਇੱਥੇ ਖਾਸੀਅਤ ਦੀ ਗੱਲ ਇਹ ਕਿ ਜਿੱਥੇ ਤੁਹਾਨੂੰ ਇਹ ਪੂਰਾ ਤਿਆਰ ਕਰਕੇ ਦਿੱਤਾ ਜਾਵੇਗਾ, ਉੱਥੇ ਹੀ ਤੁਹਾਨੂੰ ਗਰਾਊਂਡ ਫਲੋਰ ਦੇ ਨਾਲ ਨਾਲ ਟੌਪ ਫਲੋਰ ਵੀ ਦਿੱਤਾ ਜਾਵੇਗਾ, ਜਿੱਥੇ ਤੁਹਾਨੂੰ ਸੋਲਾਂ ਬਾਈ ਪਚਵੰਜਾ ਦੇ ਹੈ ਜਿਹੜੇ ਉਹ ਦੋ ਪੋਰਸ਼ਨ ਮਿਲਣ ਵਾਲੇ ਨੇ। ਲਗਜ਼ਰੀਅਸ ਲੋਕੇਸ਼ਨ ਹੈਗੀ ਹੈ, ਜਿੱਥੇ ਤੁਹਾਨੂੰ ਵਿਦਆਊਟ ਇੰਟੀਰੀਅਰ ਕੰਪਲੀਟ ਸੈਟਅਪ ਹੈ ਜਿਹੜਾ ਉਹ ਤਿਆਰ ਕਰਕੇ ਦਿੱਤਾ ਜਾਵੇਗਾ। ਇਸ ਦੇ ਨਾਲ ਨਾਲ ਤੁਸੀਂ ਇਹਨੂੰ ਪਰਚੇਸ ਵੀ ਕਰ ਸਕਦੇ ਹੋ ਅਤੇ ਰੈਂਟ ਤੇ ਵੀ ਲੈ ਸਕਦੇ ਹੋ। ਜੀ ਹਾਂ, ਤਾਂ ਇਹ ਲੋਕੇਸ਼ਨ ਤੁਹਾਡੇ ਕੰਮਕਾਰ ਦੇ ਵਿੱਚ ਫਾਇਦੇਮੰਦ ਵੀ ਹੋ ਸਕਦੀ ਹੈ ਤੇ ਤੁਹਾਡੇ ਕਾਰੋਬਾਰ ਨੂੰ ਹੈ ਜਿਹੜਾ ਹੋਰ ਵੀ ਅੱਗੇ ਵਧਾਵੇਗੀ। ਹੁਣ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਕੋਈ ਨਵਾਂ ਕੰਮਕਾਰ ਤੋਰਨਾ ਜਾਂ ਪੁਰਾਣੇ ਕੰਮਕਾਰ ਦੇ ਅੱਗੇ ਬ੍ਰਾਂਚ ਖੋਲ੍ਹਣਾ ਚਾਹੁੰਦੇ ਹੋ, ਤਾਂ ਅੱਜ ਹੀ ਪਹੁੰਚੋ ਗੋਵਰਧਨ ਸਿਟੀ, ਬਰਨਾਲਾ ਬਾਜਾਖਾਨਾ ਰੋਡ, ਸੂਦ ਆਰਤੀ ਪੈਲਸ ਵਾਲੀ ਲੋਕੇਸ਼ਨ ਦੇ ਉੱਪਰ, ਬਰਨਾਲਾ।